ਬਹੁ ਗਿਣਤੀ ਲੋਕਾਂ ਨੂੰ ਫੇਲ ਹੋਣ ਦਾ ਡਰ ਨਹੀਂ ਹੈ, ਲੋਕਾਂ ਨੂੰ Society ਦਾ ਡਰ ਹੈ ਕਿ ਉਹ ਕਹਿਣਗੇ, ਯਾਰ ਲੈ ਦੱਸ, ਇਹ ਤਾਂ ਫਲਾਪ ਹੋ ਗਿਆ, ਇਹਦੇ ਕੋਈ ਤਾਂ ਕਾਮਯਾਬ ਹੀ ਨਹੀਂ ਹੋਇਆ। ਤੁਸੀਂ Society ਦੇ Pressure ਨੂੰ ਟੈਕਲ ਕਿਵੇਂ ਕਰਦੇ ਹੋ?
ਨਹੀਂ, ਦੇਖੋ, ਇਸ ਤਰ੍ਹਾਂ ਹੈ, ਮੈਂ ਇਹ ਸਮਝਦਾ ਵੀ ਜਿਹੜੀ ਜਿਹੜੀ ਤੁਹਾਡੀ ਇੱਜ਼ਤ ਹੈ ਹੀ ਨਹੀਂ ਆਪਣੀ, ਤੁਹਾਨੂੰ ਲੋਕਾਂ ਨੇ ਦਿੱਤੀ ਹੈ ਨਾ ਇੱਜ਼ਤ, ਜਿਹਨੂੰ ਤੁਸੀਂ ਆਰਟੀਫਿਸ਼ੀਅਲ ਆਪਣੀ ਬਣਾ ਲਿਆ ਹੈ ਤੇ ਲੋਕਾਂ ਉਹੀ ਉੱਥੇ ਹੀ ਆ ਰਿਹਾ।
ਬੇਇੱਜ਼ਤੀ ਸ਼ਬਦ ਕਿਵੇਂ ਆਇਆ?
ਮੇਨ ਇਹ ਹੈ ਕਿ ਪਹਿਲੇ ਤੇ ਜਿਹੜਾ ਮਾਨ ਸਨਮਾਨ ਹੈ, ਉਹ ਵੀ ਲੋਕਾਂ ਦਾ ਦਿੱਤਾ ਹੈ, ਉਹ ਵਾਪਸ ਵੀ ਲੈ ਸਕਦੇ ਨੇ। ਤੁਹਾਡਾ ਆਪਣਾ ਤੇ ਕੁਝ ਵੀ ਨਹੀਂ ਹੈ। ਜੇ ਉਹ ਦੇ ਸਕਦੇ ਆ ਤਾਂ ਲੈ ਵੀ ਸਕਦੇ ਆ। ਉਹਦੇ ਲਈ ਬੰਦੇ ਨੂੰ ਤਿਆਰ ਰਹਿਣਾ ਚਾਹੀਦਾ। ਜਿਹੜਾ ਮੈਂ ਤੁਹਾਨੂੰ ਕਿਹਾ ਕਿ ਜਸਟੀਫਿਕੇਸ਼ਨਸ ਨਾ ਦੇਵੋ। ਅਸੀਂ ਹੈ ਕੀ ਹੈ, ਪ੍ਰੋਬਲਮ ਕੀ ਹੈ, ਅਸੀਂ ਹਮੇਸ਼ਾ ਹੀ ਵੀ ਮੈਨੂੰ ਮੈਂ ਉਹਦੇ ਕਹਿਣ ਤੇ ਆ ਕੰਮ ਕੀਤਾ, ਇਹ ਮੈਂ ਘਰਵਾਲੀ ਦੇ ਕਹਿਣ ਤੇ ਕੀਤਾ, ਇਹ ਮੁੰਡੇ ਨੂੰ ਬਈ ਮੈਂ ਉੱਪਰ ਚੱਕਣਾ ਸੀ ਤਾਂ ਕੀਤਾ। ਬਿਲਕੁਲ ਬੰਦਾ ਝੂਠ ਕਹਿੰਦਾ ਹਮੇਸ਼ਾ। ਮੇਰਾ ਇੱਕ ਵਾਰੀ ਆਹੀ ਵੱਡਾ ਬੇਟਾ ਜਿਹੜਾ ਤੁਹਾਨੂੰ ਮਿਲਦਾ ਦੋਸਤ ਹੈ, ਕੋਈ ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ, ਇਹਨਾਂ ਨੇ ਕਿਹਾ ਵੀ ਦੇਖੋ, ਮੈਂ ਇੰਨਾ ਕੰਮ ਕਰਦਾ ਵਾਂ, ਮੈਂ ਉਹ ਕਰਦਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਪ੍ਰੋਬਲਮਸ ਨਹੀਂ ਕਿਹਾ ਇਹਨੇ।
ਮਨਵੀਰ
ਮੈਂ ਕਿਹਾ ਦੇਖ, ਨਾ ਮੈਂ ਅੱਜ ਤੇਰੇ ਵਾਸਤੇ ਕਰ ਰਿਹਾ, ਨਾ ਤੂੰ ਮੇਰੇ ਵਾਸਤੇ ਕਰ ਰਿਹਾ। ਤੂੰ ਆਪਣੇ ਵਾਸਤੇ ਕਰ ਰਿਹਾ, ਮੈਂ ਆਪਣੇ ਵਾਸਤੇ ਕਰ ਰਿਹਾ। ਹਾਲਾਂਕਿ ਮੈਂ ਕਿਹਾ ਬਜ਼ੁਰਗ ਇਹੀ ਕਹਿੰਦੇ ਆ ਵੀ ਮੈਂ ਆਪਣਾ ਇਸ ਵੇਲੇ ਔਲਾਦ ਲਈ ਕਰ ਰਿਹਾ।
ਔਲਾਦ ਲਈ ਕਰ।
ਮੈਂ ਬਿਲਕੁਲ ਨਹੀਂ ਕਹਿੰਦਾ, ਮੈਂ as a chairman, as a chancellor ਬਣਿਆ ਰਹਿਣਾ ਚਾਹੁੰਦਾ, ਇਸ ਲਈ ਮੈਂ ਕਰ ਰਿਹਾ, ਕਿਉਂਕਿ ਜੇ ਮੈਂ ਨਹੀਂ ਕੰਮ ਕੀਤਾ ਤੂੰ ਫਟ ਮੇਰੇ ਵਾਲੀ ਸੀਟ ਤੇ ਬੈਠਣਾ। ਠੀਕ ਹੈ। ਉਹ ਮੈਨੂੰ ਕਿਹਾ, ਮੰਨਿਆ। ਮੈਂ ਇਹ ਇਹ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਕਰ ਰਿਹਾ ਨਾ, ਮੈਂ ਘਰ 'ਚ ਵੀ ਕਰਦਾ। ਇਹ ਉਹਨਾਂ ਇਕੱਠੇ ਮਾਂ ਮਾਵਾਂ ਪੁੱਤਰ ਗੱਲ ਕਰਦੇ, ਮੈਨੂੰ ਨਹੀਂ ਕੋਲ ਬਿਠਾਉਂਦੇ, ਕਿਉਂਕਿ ਮੈਨੂੰ ਖੁੱਲ੍ਹੀ ਗੱਲ ਕਰਨ ਦੀ ਆਦਤ ਹੈ, ਉਹ ਇਹਨਾਂ ਨੂੰ ਪਸੰਦ ਨਹੀਂ।
ਅੱਛਾ ਜੀ।
ਮੈਂ ਬਿਲਕੁਲ ਸਾਫ਼ ਕਰਦਾ ਔਰ ਉਹ- ਉਹਨੂੰ ਉਹ ਮਹਿਸੂਸ ਕਰਦੇ ਆ।
ਅੱਛਾ ਜੀ।
ਹਾਂ, ਤੇ ਕੁਛ ਇਹਨਾਂ ਨੂੰ ਮੇਰੀਆਂ ਗੱਲਾਂ, ਜਿਸ ਤਰ੍ਹਾਂ ਹੁਣ ਤੁਸੀਂ ਇੰਟਰਵਿਊ ਲੈ ਰਹੇ ਜੇ, ਉੱਥੇ ਇਹ ਕਹਿਣਗੇ ਵੀ ਪਿਓ ਸਾਡਾ ਠੀਕ ਹੈ। ਜਦੋਂ ਮੈਂ ਘਰ ਦੇ ਵਿੱਚ ਉਹੋ ਜਿਹੀ ਚੀਜ਼ ਕਰਾਂਗਾ, ਉਹ ਉਹਨਾਂ ਨੂੰ ਐਕਸੈਪਟ ਨਹੀਂ। ਐਕਚੁਅਲੀ ਕੀ ਹੈ ਕਿ ਬੰਦਾ ਉਹੀ ਜਿਹੜੀ ਤੁਸੀਂ ਪਹਿਲੇ ਗੱਲ ਕੀਤੀ ਆ ਕਿ ਜਿਹੜੀ Society ਨੂੰ, ਸਮਾਜ ਨੂੰ ਲੈ ਕੇ ਉਹ ਅਸੀਂ ਬੜਾ ਚੀਜ਼ਾਂ ਸੋਚਦੇ ਹਾਂ। ਠੀਕ ਹੈ। ਮੈਂ ਨਹੀਂ ਹੈ ਕਿ ਵੀ ਮੈਂ ਨਹੀਂ ਇਸ ਸਮਾਜ ਬਾਰੇ ਸੋਚਦਾ, ਮੈਂ ਵੀ ਸੋਚਦਾ, ਪਰ ਬਹੁਤਾ ਜ਼ਿਆਦਾ ਨਹੀਂ ਸੋਚਦਾ। ਮੈਂ ਆਪਣੀ ਇਨਸਲਟ ਨੂੰ ਬਹੁਤ ਜ਼ਿਆਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਮੈਂ ਜੈਲਸ ਕਰਦਾ ਸੀ, ਮੈਂ ਚਲਾ ਗਿਆ ਉਹਦੇ ਘਰ, ਮੈਂ ਆਪਣਾ ਜੈਲਸ ਠੀਕ ਕਰ ਲਿਆ। ਹਾਂ, ਕਿਤੇ ਨਾ ਕਿਤੇ ਹੈ ਤੇ ਹੱਡ ਮਾਸ ਦਾ ਬਣਿਆ ਬੰਦਾ, ਤੇ ਕਿਸੇ ਵੇਲੇ ਉਹ ਕੁਛ ਹੁੰਦਾ ਤੇ ਕਿਸੇ ਵੇਲੇ ਕੁਛ ਹੈ। ਮੇਰੀਆਂ ਗੱਲਾਂ ਤੇ ਇਦਾਂ ਦੀਆਂ ਕਿ ਕੋਈ ਮੈਂ ਰੱਬ ਨਹੀਂ ਬਣ ਗਿਆ, ਕੋਈ ਮੈਂ ਉਹ ਨਹੀਂ ਹੈ ਕਿ ਮੈਂ ਲੋਕਾਂ ਤੋਂ ਅਲੱਗ ਹਾਂ। ਕਿਸੇ ਵੇਲੇ ਇਹੋ ਜਿਹੀਆਂ ਗੱਲਾਂ ਆ ਵੀ ਜਾਂਦੀਆਂ, ਕਿਸੇ ਵੇਲੇ ਕੋਈ ਆਪਾਂ ਅਵੋਇਡ ਵੀ ਕਰ।